ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਗੁਰੂ ਕਾ ਲੰਗਰ ਸਤਿਗੁਰ ਕਬੀਰ ਸੈਨਾ ਦੇ ਜਿਲ੍ਹਾ ਪ੍ਰਧਾਨ ਤਜਿੰਦਰ ਸਿੰਘ ਸੇਠੀ ਨਾਭਾ ਵੱਲੋਂ ਬਾਈ ਸਾਲਾਂ ਤੋਂ ਲਗਾਇਆ ਜਾ ਰਿਹਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਤਜਿੰਦਰ ਸਿੰਘ ਸੇਠੀ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਲੱਗਦਾ ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦਿਆਂ ਨੂੰ ਇੱਧਰ?
ਹਾਂਜੀ, ਇਹਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਤਾਂ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਧ ਸੰਗਤ ਨੂੰ ਬੇਨਤੀ ਕਰਕੇ ਹੀ ਅਸੀਂ ਲੰਗਰ ਚਲਾਉਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ, ਉੱਚੀ।
ਇਹ ਲੰਗਰ ਦੋ ਹਜ਼ਾਰ ਦੋ ਤੋਂ ਅਸੀਂ ਲਾਉਣਾ ਸ਼ੁਰੂ ਕੀਤਾ ਸੀ ਜੀ, ਤੇ ਅੱਜ ਉਦੋਂ ਪਤਾ ਨਹੀਂ ਸੀ ਵੀ ਇੰਨਾ ਲੰਬਾ ਚੱਲੂਗਾ।
ਠੀਕ ਹੈ ਜੀ। ਠੀਕ ਹੈ।
ਕੁਦਰਤੀ ਚਲੋ ਪਰਮਾਤਮਾ ਹੌਲੀ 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 ਭੈਣ ਭਰਾਵਾਂ ਦੇ ਸਹਿਯੋਗ ਨਾਲ ਵੱਧ ਹੋ ਗਏ ਜੀ, ਬਾਈ ਤੇ ਇੱਕੀ ਬਾਈ ਸਾਲ ਹੋ ਗਏ ਜੀ।
ਠੀਕ ਹੈ। ਬਾਰਾਂ ਸਾਲ ਹੋ ਗਏ ਮਤਲਬ ਵੱਧ ਹੋ ਗਏ। ਹਾਂ, ਸੌਰੀ, ਇੱਕੀ ਬਾਈ ਸਾਲ।
ਹਾਂ, ਪਹਿਲਾਂ ਅਸੀਂ ਨੇ ਇੱਥੇ ਹੀ ਲਾਇਆ ਸ਼ੋਕੀ ਦੁਕਾਨ ਲਵੇ ਸੱਤ ਅੱਠ ਸਾਲ, ਫਿਰ ਸ਼ਹੀਦ ਸਿੰਘ ਗੁਰਦੁਆਰਾ ਸਾਡੇ ਪਿੱਛੇ, ਉੱਥੇ ਅਸੀਂ ਦਸ ਸਾਲ ਲਾਏ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਇੱਥੇ ਸਤਿਗੁਰ ਕਬੀਰ ਸੈਨਾ ਵੱਲੋਂ ਤੀਜਾ ਅਸੀਂ ਨੌ ਮਤਲਬ ਉਹਨਾਂ ਦਾ ਲੈਤਾ, ਉਹਨਾਂ ਨੇ ਜ਼ਿਲ੍ਹੇ ਪ੍ਰਧਾਨ ਬਣਾਇਆ ਸਾਨੂੰ, ਠੀਕ ਹੈ ਨਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਸਾਡੀ ਇੱਕ ਸੰਸਥਾ ਬਣਾਈ ਹੈ, ਉਹਦੇ ਬੰਦੇ ਵੀ ਵਿੱਚ ਐਡ ਕੀਤੇ ਨੇ।
ਠੀਕ ਹੈ ਜੀ। ਮਤਲਬ ਸਵਾ ਦੇ ਦਿਨ ਚ ਹੀ ਲਾਉਣੇ ਸਵਾ?
ਹਾਂ ਜੀ ਹਾਂ, ਤਿੰਨ ਦੀਵਾਨ ਹੁੰਦੇ ਨੇ ਜੀ ਸਭਾ ਦੇ।
ਠੀਕ ਹੈ ਜੀ।
ਚੌਥੇ ਦਿਨ ਮੱਥਾ ਟੇਕ ਕੇ ਮਿੱਠੇ ਚੌਲ ਬਣਾ ਲਓ ਕੁਛ, ਫਿਰ ਮੱਥਾ ਟੇਕਦੇ ਜੀ ਫਿਰ ਅਗਲੇ ਸਾਲ।
ਠੀਕ ਹੈ ਜੀ। ਕਿਹਦਾ ਹੁਣ ਬ੍ਰੈਡਾਂ ਦਾ, ਚਾਹ ਦਾ ਲੰਗਰ ਲੱਗ ਰਿਹਾ?
ਹਾਂ, ਬ੍ਰੈਡ ਪਕੌੜਾ, ਚਾਹ, ਇਹ ਦਿਨ ਰਾਤ ਚੱਲਦਾ ਜੀ।
ਠੀਕ ਹੈ ਜੀ। ਦਿਨ ਰਾਤ ਚੱਲ।
ਹਾਂਜੀ ਹਾਂਜੀ।
ਠੀਕ।
ਸਾਡੇ ਸ਼ਹੀਦ ਸਿੰਘ ਗੁਰਦੁਆਰਾ ਦੇ ਇਹ 'ਤੇ ਜਿਹੜਾ ਅਸੀਂ ਉਹ ਕਰਦੇ ਹਾਂ, ਐਡਾ ਪ੍ਰਤਾਪ ਹੈ। ਸਾਡੇ ਮੁਹੱਲੇ 'ਚ ਤਿੰਨ ਲੰਗਰ ਚੱਲਦੇ ਨੇ ਜੀ। ਇੱਕ ਉੱਧਰੋਂ ਬੀਬੀਆਂ ਨੇ ਲਾਇਆ ਹੋਇਆ ਦੇਖੋ ਪ੍ਰਸ਼ਾਦੇ ਦਾ, ਆਏ ਸਾਲ ਉਹ ਵੀ ਲਾਉਂਦੇ ਨੇ ਚਾਰ ਦਿਨ।
ਠੀਕ ਹੈ। ਠੀਕ ਹੈ ਜੀ।
ਉੱਧਰੋਂ ਗੁਰਦੁਆਰਾ ਸਾਹਿਬ ਵੀ ਚੱਲ ਰਿਹਾ, ਇੱਧਰ ਤਿੰਨ ਲੰਗਰ, ਮਤਲਬ ਸਾਰਾ ਮੁਹੱਲਾ ਤਿੰਨ ਚਾਰ ਦਿਨ ਇਹ ਵਧੀਆ ਸੇਵਾ ਕਰਦਾ, ਗੁਰੂ ਦੀ ਨਗਰੀ 'ਚ ਭਿੱਜੇ ਰਹਿੰਦੇ ਨੇ, ਤਾਂ ਵਧੀਆ ਲੱਗਦਾ।
ਠੀਕ ਹੈ। ਠੀਕ ਹੈ। ਅੱਲਾ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੰਗਰ ਲਾਇਆ ਸੇਠੀ ਬਾਈ ਵੱਲੋਂ, ਲੰਗਰ ਚੱਲ ਰਿਹਾ ਮੈਸ ਗੇਟ, ਇਹਨਾਂ ਦੱਸਣ ਮੁਤਾਬਕ ਵੀ ਬਾਈ ਸਾਲ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਵੱਡਾ ਉਪਰਾਲਾ ਹੈ ਸਰਦਾਰ ਤਜਿੰਦਰ ਸਿੰਘ ਸੇਠੀ, ਜੋ ਜ਼ਿਲ੍ਹਾ ਪ੍ਰਧਾਨ ਨੇ ਭਗਤ ਕਬੀਰ ਸੈਨਾ ਦੇ, ਉਹਨਾਂ ਦੇ ਪੂਰੇ ਮਤਲਬ ਜਿਹੜੇ ਸਾਥੀ ਨੇ ਮਿਲ ਜੁਲ ਕੇ ਇਹ ਜਿਹੜੇ ਸਰਦੀ ਵਿੱਚ ਆਪਾਂ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਜੀ ਦੀ ਯਾਦ ਵਿੱਚ ਸਾਰਾ ਸੰਸਾਰ ਨਤਮਸਤਕ ਹੁੰਦਾ ਹੈ।
ਠੀਕ ਹੈ ਜੀ।
ਉਹਨਾਂ ਜੋ ਲਾਸਾਨੀ ਕੁਰਬਾਨੀ ਹੈ, ਉਹਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ। ਉਹਦੇ ਲਈ ਇੱਕ ਬਹੁਤ ਵੱਡੀ ਮਿਸਾਲ ਪੈਦਾ ਕਰਕੇ ਗਏ। ਇਸ ਕਰਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਮੇਸ਼ਾ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ। ਆਉਣ ਜਾਣ ਵਾਲੇ ਸੱਜਣਾ ਵਾਸਤੇ, ਚਾਹੇ ਜਿ ਫਤਿਹਗੜ੍ਹ ਜਾਂਦੇ ਨੇ, ਕਿਤੇ ਵੀ ਜਾਂਦੇ ਨੇ, ਉਹਨਾਂ ਨੂੰ ਚਾਹ ਪਾਣੀ, ਲੰਗਰ ਪ੍ਰਸ਼ਾਦਾ ਔਰ ਬ੍ਰੈਡ ਵਗੈਰਾ ਖਵਾਉਂਦੇ ਨੇ। ਇਹ ਇੱਕ ਬਹੁਤ ਵੱਡੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਮਾਤਾ ਗੁਜਰੀ ਦੇ ਲਾਲਾਂ ਦਾ ਅਸੀਂ ਦੇਣਾ ਨਹੀਂ ਜ਼ਿੰਦਗੀ ਦੇ ਸਕਦੇ।
ਠੀਕ ਹੈ।
ਪਰਮਾਤਮਾ ਸੱਚੇ ਪਾਤਸ਼ਾਹ ਤਜਿੰਦਰ ਸੇਠੀ ਔਰ ਸਾਰਾ ਸਾਡੇ ਨਾਭਾ ਨਿਵਾਸੀਆਂ ਨੂੰ ਤੰਦਰੁਸਤ ਰੱਖੇ।
प्रॉपर्टी बेचने और खरीदने के लिए संपर्क करें फेयर डील प्रॉपर्टीज।